ਜੇ ਇਸ ਹਿਸਾਬ ਨਾਲ ਗੱਗੂ ਡਰਾਈਵਰੀ ਕਰਦਾ, ਮੈਨੂੰ ਲੱਗਦਾ ਇਹ ਟਰਾਲੀਆਂ ਪਲਟਾਉਣ ਲਈ ਬਣਿਆ। ਗੱਗੂ ਨੂੰ ਬਾਹਰ ਕਰਤਾ ਬਰਖਾਸਤ ਡਰਾਈਵਰੀ ਤੋਂ। ਡੰਗਰਾਂ ਨੇ ਦੁੱਧ ਦੇਣਾ ਹੱਥਾਂ ਦੇ ਲਿਫਾਫੇ ਪਾ ਕੇ। ਆਹੋ, ਉਹ ਆ ਕੀ ਕੀਤਾ ਈ ਡੰਗਰ ਜਿਹਾ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਸੌਖੀ ਰੇਨਿੰਗ ਰਾਈਡ ਲਈ ਤਿਆਰ ਆ?
ਹਾਂ, ਤਿਆਰ ਹੀ ਤਿਆਰ।
ਰੇਨ ਹੋ ਰਹੀ ਆ ਤੇ ਰਾਣੀ ਸੁੰਦਰਾ ਸਾਡੀ ਤਿਆਰ ਆ। ਜੀਪ ਤੇ ਜਾਵਾਂਗੇ, ਹਾਂ, ਇੰਜੋਏ ਕਰਦੇ ਜਾਵਾਂਗੇ ਮੀਂਹ ਨੂੰ।
ਜੀਪ ਤੇ ਜੀ।
ਕਹਿ ਲੋਕੀ ਐਵੇਂ ਪਹਾੜਾਂ 'ਚ ਜਾ ਜਾ ਕੇ ਸਟੋਰੀਆਂ ਪਾਉਂਦੇ, ਇੱਧਰ ਵੇਖੀ ਤੂੰ, ਇੱਥੇ ਹੀ ਪੈਣੀਆਂ ਸਟੋਰੀਆਂ, ਇੱਥੇ ਹੀ ਮੀਂਹ ਦਾ ਸਵਾਦ ਲਿਆ ਜਾਏਗਾ ਪੂਰਾ, ਕਿ ਨਹੀਂ ਹੋਏ ਸੌਖੀ?
ਪੂਰੇ ਨਜ਼ਾਰੇ ਲੈ,
ਪੂਰੇ ਨਜ਼ਾਰੇ, ਆਨੰਦ ਲੈ ਜਾਣਗੇ ਆਨੰਦ। ਏ ਵੀਰ, ਐ ਨਹੀਂ ਡੰਗਰਾਂ ਨੂੰ ਖੁਰਾਕ ਮਿਲਣੀ, ਐ ਨਹੀਂ ਡੰਗਰਾਂ ਨੇ ਦੁੱਧ ਦੇਣਾ ਹੱਥਾਂ ਦੇ ਲਿਫਾਫੇ ਪਾ ਕੇ। ਆਹੋ, ਉਹ ਆ ਕੀ ਕੀਤਾ ਈ ਡੰਗਰ ਜਿਹਾ। ਇਹ ਕੀ ਤੂੰ ਗੋਹਾ ਚੱਕਦਾ ਜਿਹੜਾ ਹੱਥਾਂ ਦੇ ਲਿਫਾਫਾ ਪਾਇਆ ਹੈ? ਪੁੱਛਣ ਵਾਲਾ ਹੋਵੇ, ਤੇਰੇ ਬੜੇ ਹੱਥ ਖਰਾਬ ਹੁੰਦੇ ਆ। ਕਿੱਡੀ ਨੇਲ ਪਾਲਿਸ਼ ਲਾਉਣੀ ਹੁੰਦੀ ਤੂੰ ਹੈ? ਬਸ ਪਾਉ ਪੋਚੇ ਨੂੰ।
ਇਹਦਾ ਕੰਮ ਹੋ ਗਿਆ ਓਕੇ।
ਓਕੇ, ਲੈ ਲੈ ਤਰਪੈਲ ਚ ਨਾ ਮੋਰੀਆਂ ਕੱਢਦੀ। ਚਾਰ ਤਾਂ ਸੁੱਖ ਨਾਲ ਦੋ ਤਿੰਨ ਸੌ ਡੰਗਰਾਂ ਦਾ ਪਾਲਿਆ ਇਕੱਠਾ ਹੀ ਹੈ। ਹੈ ਬੂਟਿਆ, ਇਹ ਤੇ ਨਹੀਂ ਮੁੱਕਣਾ ਦਸ ਸਾਲ ਹੁਣ। ਜੇ ਇਸ ਹਿਸਾਬ ਨਾਲ ਗੱਗੂ ਡਰਾਈਵਰੀ ਕਰਦਾ, ਮੈਨੂੰ ਲੱਗਦਾ ਇਹ ਟਰਾਲੀਆਂ ਪਲਟਾਉਣ ਲਈ ਬਣਿਆ। ਇਹ ਵੀ ਟੇਢੀ ਮਾਰੂ ਮੈਨੂੰ ਲੱਗਦਾ ਹੁਣ। ਇਹ ਗਿਆ, ਇਹ ਲਗਿਆ, ਇਹ ਕਰੂ ਟੇਢੀ ਉਹਨੂੰ, ਨਹੀਂ ਟਲਦਾ। ਲਓ ਜੀ, ਕਰਤਾ ਕੰਮ ਉਹੀ ਜਿਹਦਾ ਡਰ ਸੀ ਵੀਰ ਹੋਣਾ ਤਾਂ। ਇਧਰ ਵੀਰ ਛੱਲੀਆਂ ਚੱਕੀ ਜਾਂਦਾ, ਦਾਅ ਲਾਈ ਜਾਂਦਾ ਬੋਲੇ ਜੇ। ਉਧਰ ਗੱਗੂ ਤੇ ਦਾਅ ਲੱਗੀ ਜਾਂਦਾ। ਇਹ ਆਓ ਉਹ ਜਿਹੜੇ ਤਿੰਨ ਉੱਤੇ ਚੜੇ ਪਹਿਲਾਂ ਬੜੇ ਚਾਅ ਨਾਲ ਚੜੇ, ਹੁਣ ਵੇਦਾ ਹੁਣ ਸੰਗ ਚ ਬੁਰੇ ਹਾਲ ਈ ਕਰ ਦੇਣੀ ਮੁੱਦੀ ਇਹਨੇ। ਉਹ ਲਾਤਾ ਡਰਾਈਵਰ ਨੇ, ਭੱਜ ਗਏ। ਉਹ ਭੱਜ ਕੇ ਲਾਤਾ ਉਹਨੇ ਥੱਲੇ, ਉਹ ਕਹਿੰਦਾ ਪਰੇ ਹੋ ਜਾ। ਗੱਗੂ ਨੂੰ ਬਾਹਰ ਕਰਤਾ ਬਰਖਾਸਤ ਡਰਾਈਵਰੀ ਤੋਂ।
ਲਓ ਜੀ, ਟੇਢੀ ਕਰਕੇ ਟਰਾਲੀ ਵੀਰ ਜੀ ਥੱਲੇ ਉਤਰ ਆਏ ਨੇ। ਬਹੁਤ ਬਹੁਤ ਮਿਹਰਬਾਨੀ ਵੀਰ ਜੀ ਉਹਨਾਂ ਵੱਲੋਂ। ਤੇ ਹੁਣ ਸੋਖੀ ਵੀਰ ਜੀ ਕਹਿੰਦੇ ਆਲਾ ਮਾਤ ਵਿਖਾਉਣਗੇ। ਲੈ ਉਹਨੂੰ ਕਹਿੰਦਾ ਮੱਤ ਦੇ ਦਿੰਦਾ ਜਿਹਨੂੰ ਅਕਲ ਆ, ਜਿਹਨੂੰ ਘੱਟੋ ਘੱਟ ਵੀਹ ਸਾਲ ਡਰਾਈਵਰੀ ਕਰਦੇ ਹੋ ਗਏ, ਉਹਨੂੰ ਮੱਤ ਦੇ ਦਿੰਦਾ ਹੀ ਹੁਣ ਸਾਰੇ ਜਣੇ। ਲੈ ਆਓ ਚੱਕ ਬਚਾ ਲਈ ਨਾ ਟਰਾਲੀ, ਸੌਖੀ ਸੌਖੀ ਆ ਬਾਈ। ਕਿਉਂ ਗੱਗੂ ਹੋਣਾ ਦਾ ਮਾਰਤੀ ਮੂਦੀ।
ਹਾਂਜੀ ਗਾਇਸ, ਤੁਸੀਂ ਦੇਖ ਹੀ ਲਿਓ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ balkaran sandhu, gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।